ਬਸ ਅੱਜ ਅਸੀਂ ਔਰੇ ਤੁਰਦ ਸਾਹਿਬ ਦੀ ਵਰਸੀ ਤੇ ਆਏ ਸੀ ਮੋਹਨ ਸਿੰਘ ਤੁਰਦ ਸਾਹਿਬ ਦੇ ਉੱਥੇ ਤੇ ਅਸੀਂ ਕਿ ਪਹਿਲਾਂ ਅਜ ਕਾਲ ਤੱਕ ਸਾਹਿਬ ਦੇ ਮਹਾਰਾਜ ਦੇ ਅਸ਼ੀਰਵਾਦ ਲੈ ਲਈਏ ਗੁਰੂ ਰਾਮਦਾਸ ਜੀ ਦਾ ਤਾਂ ਇਧਰੋਂ ਆ ਗਏ ਹੁਣ ਫਿਰ ਪ੍ਰੋਗਰਾਮ ਤੇ ਚੱਲੇ ਆ ਜੀ ਮੋਹਨ ਸਿੰਘ ਤੁਰਦੇ ਪੈਣਾ ਠੀਕ ਹੈ ਵੀ ਪਾਰਟੀ ਬਣਾਉਂਦਾ ਹੈ ਲੰਘ ਕਿਤੇ ਮੈਂ ਜੀ ਜਿਹੜੀ ਨਵੀਂ ਪਾਰਟੀ ਆ ਉਹ ਤਾਂ ਅੰਮ੍ਰਿਤਪਾਲ ਲਾਊਗਾ ਬਾਹਰ ਉਸ ਤੋਂ ਬਾਅਦ ਹੀ ਬਣੇਗੀ ਪਹਿਲਾਂ ਨਹੀਂ ਬਣੇਗੀ ਏਪੀਸੀ ਇਲੈਕਸ਼ਨ ਲੜੇਗਾ ਵੀ ਤਰੀ ਹਾਂਜੀ ਲੜਾਂਗੇ ਆਪੀਸੀ ਇਲੈਕਸ਼ਨ ਲੜਾਂਗੇ ਕੇਂਦਰੀ ਮੰਤਰੀ ਨੂੰ ਮਿਲਣ ਦਾ ਕੋਲਿਕਿਆ ਸੀ 8 ਤਰੀਕ ਦਾ ਟਾਈਮ ਹੈ ਜੀ ਕੇਂਦਰੀ ਮੰਤਰੀ ਨੂੰ ਮਿਲਣ ਦਾ 8 ਤਰੀਕ ਨੂੰ ਮਿਲਾਂਗੇ ਜੜੀ ਇੱਥੇ ਨਮਾ ਵੀ ਬਾਅਦ ਚੱਲਦੇ ਆਂ ਕਿ ਖੰਸਾਹ ਹੈ ਰੰਪਰ ਦੇ ਨਾਲ ਕਿ ਕੀ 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 ਜਾ ਰਹੀ ਹੈ ਕਿ ਪੜਵਾ ਕੀਤਾ ਗਿਆ ਹੈ ਜੀ ਜਿਵੇਂ ਸ਼੍ਰੋਮਣੀ ਕਮੇਟੀ ਦੇ ਅੰਡਰ ਯੂਐਸਸੀ ਦੇ ਵਿੱਚ ਕੋਈ ਰੋਕ ਟੋਕ ਨਹੀਂ ਕਰਨਾ ਚਾਹੁੰਦੇ